ਸੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਪੁਲਿਸ ਅਤੇ ਪ੍ਰਸ਼ਾਸਨ ਹੁਣ ਪੂਰੀ ਤਰ੍ਹਾਂ ਚੌਕਸ ਦਿਖਾਈ ਦੇ ਰਿਹਾ ਹੈ। ਸੋ ਪੁਲਿਸ ਦੇ ਵੱਲੋਂ ਮੁੱਠਭੇੜ ਦੌਰਾਨ ਇਸੇ ਜਿਹੜੀ ਨਸ਼ੇ ਦੀ ਜਿਹੜੀ ਸਪਲਾਈ ਕਰ ਰਹੇ ਸਨ ਦੋ ਬਦਮਾਸ਼, ਦੋ ਗੈਂਗਸਟਰ, ਤਾਂ ਉਹਨਾਂ ਤੇ ਜਿਹੜਾ ਹਮਲਾ ਕਰ ਦਿੱਤਾ ਗਿਆ, ਐਨਕਾਊਂਟਰ ਹੈ ਜਿਹੜਾ ਕੀਤਾ ਗਿਆ। ਇਸ ਸਬੰਧ ਵਿੱਚ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ। ਪੁਲਿਸ ਵੱਲੋਂ ਪੂਰੇ ਮਾਮਲੇ ਦੀ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਨਸ਼ੇ ਦੀ ਤਸਕਰੀ ਕਰਨ ਜਾ ਰਹੇ ਸਨ, ਜਿਸ ਸਬੰਧ ਵਿੱਚ ਜਿਹੜੇ ਦੋ ਗੈਂਗਸਟਰ ਜੋ ਕਿ ਪਹਿਲਾਂ ਤੋਂ ਹੀ ਲੋੜੀਂਦੇ ਸਨ, ਉਹਨਾਂ ਤੇ ਜਿਹੜਾ ਹਮਲਾ ਕੀਤਾ ਗਿਆ, ਐਨਕਾਊਂਟਰ ਹੈ ਜਿਹੜਾ ਕੀਤਾ ਗਿਆ। ਮੁੱਠਭੇੜ ਦੇ ਦੌਰਾਨ ਇਹ ਐਨਕਾਊਂਟਰ ਹੈ ਜਿਹੜਾ ਦੱਸਿਆ ਜਾ ਰਿਹਾ ਹੈ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਲੰਧਰ ਦਿਹਾਤ ਪੁਲਿਸ ਨੇ ਇਹ ਜਿਹੜਾ ਸ਼ਾਹਕੋਟ ਵਿੱਚ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਹੈ। ਆਰੋਪੀਆਂ ਦੇ ਕਬਜ਼ੇ ਦੇ ਵਿੱਚੋਂ ਪੁਲਿਸ ਨੂੰ ਦੋ ਨਾਜਾਇਜ਼ ਪਿਸਤੌਲ ਅਤੇ ਪੰਜ ਰੌਂਦ, ਸਪਲੈਂਡਰ ਬਾਈਕ ਅਤੇ 110 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਆਰੋਪੀਆਂ ਦੀ ਪਹਿਚਾਣ ਵੀ ਹੈ ਜਿਹੜੀ ਹੋ ਚੁੱਕੀ ਹੈ। ਮਾਮਲੇ ਦੀ ਜਾਣਕਾਰੀ ਹੈ ਜਿਹੜੀ ਐਸਐਸਪੀ ਹਰਵਿੰਦਰ ਸਿੰਘ ਵਿਰਕ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰਾਂ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਉਸ ਵੇਲੇ ਹੋਈ ਜਦ ਦੋਵੇਂ ਆਰੋਪੀ ਰੇਲਵੇ ਸਟੇਸ਼ਨ ਵੱਲ ਜਾਣ ਵਾਲੀ ਸੜਕ ਤੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰ ਰਹੇ ਸਨ। ਦੋਨੇ ਗੈਂਗਸਟਰਾਂ ਦੇ ਵਿੱਚੋਂ ਇੱਕ ਦੇ ਖਿਲਾਫ 4 ਅਤੇ ਦੂਜੇ ਦੇ ਖਿਲਾਫ 3 ਨਸ਼ਾ ਤਸਕਰੀ ਸਮੇਤ ਹੋਰ ਮਾਮਲੇ ਦਰਜ ਨੇ। ਸੋ ਇਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਨਸ਼ਾ ਤਸਕਰਾਂ ਦੇ ਵੱਲੋਂ ਹੈ ਜਿਹੜੀ ਵੀ ਹੁਣ ਮੁਹਿੰਮਾਂ ਸ਼ੁਰੂ ਕੀਤੀਆਂ ਗਈਆਂ ਨੇ, ਜਿਸ ਤਰੀਕੇ ਨਾਲ ਸਪਲਾਈ ਕੀਤੀ ਜਾ ਰਹੀ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਛੇੜਿਆ ਗਿਆ ਹੈ, ਇਸ ਤਹਿਤ ਕਿਸੇ ਨੂੰ ਵੀ ਇਹ ਜਿਹੜਾ ਐਦਾਂ ਦੇ ਕੰਮ, ਯਾਨੀ ਕਿ ਨਸ਼ਾ ਤਸਕਰੀ ਦੇ ਕੰਮ ਕਰਨ ਦੀ ਹੁਣ ਇਜਾਜ਼ਤ ਨਹੀਂ ਹੋਵੇਗੀ। ਸੋ ਮੁੱਠਭੇੜ ਦੇ ਦੌਰਾਨ ਜਦੋਂ ਉਹ ਵਿਅਕਤੀ ਨੇ ਜਿਹੜੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਸ ਵੇਲੇ ਇਹ ਜਿਹੜਾ ਐਨਕਾਊਂਟਰ ਕੀਤਾ ਜਾਂਦਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.
5:45 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੇ ਇਹ ਘੁੰਮ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ, ਤਾਂ 6:15 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁੱਜਰਾਂ ਅੰਡਰ ਬ੍ਰਿਜ, ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਉਹਦੇ ਨੇੜੇ ਬਾਜਵਾ ਕਲਾਂ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾਅ ਹੋ ਗਿਆ। ਤਾਂ ਇੰਸਪੈਕਟਰ ਐਸਐਚਓ ਬਲਵਿੰਦਰ ਸਿੰਘ ਸ਼ਾਹਕੋਟ ਜਿਹੜੇ ਹੈਗੇ ਆ, ਇਹਨਾਂ ਦੀ ਗੱਡੀ ਅੱਗੇ ਸੀ, ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਮਾਰ ਦੇਣ ਦੀ ਨੀਅਤ ਦੇ ਨਾਲ ਇਹਨਾਂ ਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤਾ, ਬਟ ਇਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ। ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਜਿਹੜੀ ਹੈਗੀ ਆ ਇੰਜਰਡ ਹੋਏ। ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ, ਇੱਕ ਦੇ ਖੱਬੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ। ਜਿਨ੍ਹਾਂ ਦਾ ਨਾਮ ਪਤਾ ਪੁੱਛਿਆ ਗਿਆ, ਇੱਕ ਦਾ ਜਿਹੜਾ ਹੈਗਾ ਨਾਂ ਅਜੇ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਹੀਆਂ ਦਾ ਰਹਿਣ ਵਾਲਾ। ਜਿਹੜਾ ਅਜੇ ਬਾਬਾ ਜਿਹੜਾ ਹੈਗਾ ਨੂਰਮਹਿਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਧੋਲਾ ਕਲਾਂ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ।
ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ। ਅਜੇ ਬਾਬਾ ਤੋਂ 65 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲੱਖਾ, ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨਾਂ ਤੋਂ ਜਿਹੜੇ ਹੈਗੇ ਨੇ 32 ਬੋਰ ਦੇ ਜਿਹੜੇ ਪਿਸਟਲ ਹੈਗੇ ਨੇ ਉਹ ਰਿਕਵਰ ਹੋਏ। ਤਾਂ ਜਿਹਨਾਂ ਦੇ ਵਿੱਚ 32 ਬੋਰ ਦੇ ਪਿਸਟਲ ਪਲੱਸ ਲਾਈਵ ਕਾਰਟ੍ਰਿਜ ਨੇ, ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਹਾਂ। ਇਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਨਕੋਦਰ ਸ਼ਿਫਟ ਕੀਤਾ, ਉੱਥੇ ਐਡਮਿਟ ਕਰਾਇਆ ਐਂਡ ਜਿਹੜੀ ਮੌਕਾ ਦੇ ਉੱਪਰ ਆ ਕੇ ਸਾਰੀ ਜਿਹੜੀ ਇਹ ਸਾਡੀਆਂ ਟੀਮਸ ਆਈਆਂ। ਬਾਕੀ ਹੋਰ ਕਿ ਇਹਨਾਂ ਦੇ ਨਾਲ ਕੌਣ ਸੀ, ਅੱਗੇ ਪਿੱਛੋਂ ਕਿੱਥੋਂ ਆ ਰਹੇ ਸੀ, ਕੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਤਾਂ ਐਸਪੀਡੀ ਸਾਡੇ ਸਰਬਜੀਤ ਰਾਏ, ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ, ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ। ਟੀਮਾਂ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ।
ਸਰ, ਇਹਨਾਂ ਉੱਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਦੇ ਉੱਪਰ ਜਿਹੜੇ ਜਿੰਨੀ ਕੁ ਮੁੱਢਲੀ ਪੁੱਛਗਿੱਛ, ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ, ਬਟ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਿਰੌਤੀ ਮੰਗਣ ਦੇ ਕੇਸ ਦਰਜ ਹੈਗੇ ਆ ਐਂਡ ਪਲੱਸ ਐਕਸਟੋਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ। ਹੀਨੀਅਸ ਕੇਸਾਂ ਦੇ ਵਿੱਚ ਇਹ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੁਝ ਜਿਹੜੇ ਹੈਂਡਲਰ ਹੈਗੇ ਆ, ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ, ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਨੇ। ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋ ਜੋਗਾ ਜਿਹੜਾ ਹੈਗਾ ਫੂਕੀਵਾਲ ਪਿੰਡ ਤੋਂ ਹੈਗਾ, ਉਹ ਬੈਠਾ ਹੈਗਾ, ਇੱਕ ਜਿਹੜਾ ਜਰਮਨਜੀਤ ਹੈਗਾ, ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਹੈ। ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ, ਜੋ ਇਹਨਾਂ ਨੇ ਦੱਸੇ, ਉਹਨਾਂ ਦੇ ਬੰਦੇ ਹੈਗੇ। ਬਾਕੀ ਇਹਨਾਂ ਦੇ ਐਕਸਟੋਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਨ ਦੇ ਜਾਂ ਜਿਹੜੇ ਗੋਲੀਆਂ ਚਲਾਉਣ ਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਹੀਆਂ ਥਾਣੇ ਦੇ ਵਿੱਚ ਵੀ ਨੇ, ਉਹਨਾਂ ਦੇ ਵਿੱਚ ਵੀ ਵਾਂਟਡ ਨੇ ਐਂਡ ਸ਼ਾਹਕੋਟ ਏਰੀਏ ਦੇ ਵਿੱਚ ਵੀ ਇਹਨਾਂ ਨੇ ਜੋ ਕੇਸ ਦਰਜ ਹੈਗੇ ਨੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ।